ਪੰਜਾਬ ਮੀਡਿਆ ਪ੍ਰੈਸ ਕਲੱਬ ਅਤੇ 13-13 ਮੋਦੀਖਾਨਾ ਸੇਵਾ ਸੁਸਾਇਟੀ ਵੱਲੋਂ ਮਾਂ ਚਿੰਤਪੁਰਨੀ ਨੌਜਵਾਨ ਸਭਾ ਦੇ ਸਹਿਯੋਗ ਨਾਲ ਪਹਿਲਾ ਖੂਨਦਾਨ ਕੈਂਪ ਪਿੰਡ ਕੋਟ ਬਾਦਲ ਖਾਂ ਵਿਖੇ ਲਗਾਇਆ ਗਿਆ। ਅੱਜ 13 ਅਗਸਤ 2024 ਦਿਨ ਮੰਗਲਵਾਰ ਨੂੰ ਪੰਜਾਬ ਮੀਡੀਆ ਪ੍ਰੈਸ ਕਲੱਬ ਅਤੇ 13-13 ਮੋਦੀਖਾਨਾ ਸੇਵਾ ਸੁਸਾਇਟੀ ਵੱਲੋਂ ਮਾਂ ਚਿੰਤਪੁਰਨੀ ਨੌਜਵਾਨ ਸਭਾ ਦੇ ਸਹਿਯੋਗ ਨਾਲ ਪਹਿਲਾ ਖੂਨਦਾਨ ਕੈਂਪ ਪਿੰਡ ਕੋਟ ਬਾਦਲ ਖਾਂ ਵਿਖੇ ਲਗਾਇਆ ਗਿਆ। ਸਿਵਲ ਹਸਪਤਾਲ ਜਲੰਧਰ ਬਲੱਡ ਬੈਂਕ ਦੀ team doctor Gurpinder Kaur BTO, staff nurse Gagandeep Kaur, Pankaj medical lab attendant ਅਤੇ ਹੋਰ ਸਟਾਫ ਮੌਜੂਦ ਸੀ। ਕੈਂਪ ਦੇ ਅੰਦਰ ਤਕਰੀਬਨ 40 ਤੋਂ 45 ਡੋਨਰਾਂ ਨੇ ਖੂਨਦਾਨ ਕੀਤਾ। ਕਲੱਬ ਵੱਲੋਂ ਹਰੇਕ ਡੋਨਰ ਨੂੰ ਇੱਕ ਇੱਕ ਬੂਟਾ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਬੂਟਾ ਪਾਲਣ ਦੀ ਗੁਜ਼ਾਰਿਸ਼ ਵੀ ਕੀਤੀ ਗਈ। ਇਸ ਮੌਕੇ ਤੇ ਨਾਇਬ ਤਹਿਸੀਲਦਾਰ ਨਕੋਦਰ ਸ਼੍ਰੀ ਗੁਰਦੀਪ ਸਿੰਘ ਸੰਧੂ ਅਤੇ ਐਡੀਸ਼ਨਲ ਐਸਐਚਓ ਸ਼੍ਰੀ ਬੋਧਰਾਜ ਜੀ ਨੇ ਖਾਸ ਤੌਰ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਤਹਿਸੀਲਦਾਰ ਨਕੋਦਰ ਸ਼੍ਰੀ ਗੁਰਦੀਪ ਸਿੰਘ ਸੰਧੂ ਸਾਹਿਬ ਨੇ ਖੂਨਦਾਨ ਨੂੰ ਸੋਨੇ ਚਾਂਦੀ ਦੇ ਦਾਨ ਤੋਂ ਵੱਡਾ ਦਾਨ ਕਿਹਾ ਅਤੇ ਨਾਲ ਹੀ ਇਹ ਵੀ ਕਿਹਾ ਕਿ ਇਸ ਉਪਰਾਲੇ ਨਾਲ ਅਸੀਂ ਬਹੁਮੁੱਲਾ ਮਨੁੱਖੀ ਜੀਵਨ ਬਚਾ ਸਕਦੇ ਹਾਂ। ਐਸਐਚਓ ਬੋਧਰਾਜ ਜੀ ਨੇ ਵੀ ਇਸ ਉਪਰਾਲੇ ਦੀ ਬੜੀ ਸ਼ਲਾਘਾ ਕੀਤੀ। ਕਲੱਬ ਦੇ ਚੇਅਰਮੈਨ ਸ਼੍ਰੀ Sukhwinder Sohal ਨੇ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਪਿੰਡ ਦੇ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਸਾਡੇ ਪੱਤਰਕਾਰ ਬਲਵੀਰ ਸਿੰਘ ਸ਼ਾਹ ਨੇ ਕਿਹਾ ਕਿ ਪਿੰਡ ਵਿੱਚ ਕੋਈ ਵੀ ਪ੍ਰੋਗਰਾਮ ਜਿਵੇਂ ਗੁਰਪੁਰਬ ਹੋਵੇ ਤਾਂ ਹਿੰਦੂ ਭਾਈਚਾਰਾ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ ਅਤੇ ਅੱਜ ਮਾਤਾ ਚਿੰਤਪੁਰਨੀ ਨੌਜਵਾਨ ਸਭਾ ਵੱਲੋਂ ਮਹਾਮਾਈ ਦਾ ਜਗਰਾਤਾ ਕਰਵਾਇਆ ਜਾ ਰਿਹਾ ਹੈ ਅਤੇ ਸਾਰਾ ਸਿੱਖ ਭਾਈਚਾਰਾ ਵੀ ਦਿਲ ਤੋਂ ਨਾਲ ਸਾਥ ਦੇ ਰਿਹਾ ਹੈ।
ਮੈਂ ਹਰੇਕ ਮੈਂਬਰ ਨੂੰ ਕਹਿਣਾ ਚਾਹੁੰਦਾ, ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਤੇ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਸਾਇੰਸ ਵੀ ਪਤਾ ਕਰਦੇ ਆ, ਸਾਡਾ 24 ਘੰਟੇ ਦਾ ਖੂਨ ਓਨਾ ਹੀ ਪੂਰਾ ਹੋ ਜਾਂਦਾ।
ਪਾਵਰ ਬੰਦ ਕਰ ਦਿਓ ਜੀ।
ਜੇ ਮੇਰੇ 15 ਗ੍ਰਾਮ ਖੂਨ ਹੈ, ਮੈਂ ਇੱਕ ਯੂਨਿਟ ਕੱਢ ਵੀ ਦਿੱਤਾ ਤਾਂ ਮੇਰਾ ਸਵੇਰ ਤੱਕ 15 ਗ੍ਰਾਮ ਪੂਰਾ ਹੋ ਜਾਣਾ। ਸਾਰੇ ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਖੁਸ਼ੀ ਆ ਵੀ ਮੇਰਾ ਖੂਨ ਕਿਸੇ ਦੇ ਕੱਲ੍ਹ ਨੂੰ ਕੰਮ ਆ ਸਕਦਾ। ਜੇ ਕਿਸੇ ਨੂੰ ਕੋਈ ਲੋੜ ਪੈਂਦੀ ਆ ਤਾਂ ਡੋਨਰ ਤੌਰ ਤੇ ਪਤਾ ਨਹੀਂ ਤਾਂ ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਸਭ ਤੋਂ ਵੱਡਾ ਦਾਨ ਖੂਨਦਾਨ ਹੈ।
ਤੇ ਤੁਹਾਡਾ ਬਲੱਡ ਗਰੁੱਪ ਕਿਹੜਾ ਜੀ?
ਮੇਰਾ ਬੀ ਪੋਜ਼ਿਟਿਵ।
ਇਹ ਆਪਣਾ ਨਾਮ ਬੋਲੋ, ਕੀ ਹੈ ਜੀ?
ਮੇਰਾ ਨਾਮ ਰੇਸ਼ਮ ਪਾਲ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਸਰ ਨੂਰ ਮਹਿਲ।
ਇਹ ਨੂਰ ਮਹਿਲ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਬੀ ਪੋਜ਼ਿਟਿਵ ਗਰੁੱਪ ਆ। ਜੇ ਕਿਸੇ ਨੂੰ ਵੀ ਕਿਸੇ ਐਮਰਜੈਂਸੀ ਵੇਲੇ ਬੀ ਪੋਜ਼ਿਟਿਵ ਗਰੁੱਪ ਦੀ ਲੋੜ ਪਵੇ ਬਲੱਡ ਦੀ, ਤੇ ਆਪਣਾ ਖੂਨ ਦੇਣ ਲਈ ਤਿਆਰ ਆ। ਸੋ ਆਓ ਕਲੱਬ ਵੱਲੋਂ ਇਹਨਾਂ ਨੂੰ ਆਪਾਂ ਸਨਮਾਨਿਤ ਕਰੀਏ ਜੀ, ਕਿਉਂਕਿ ਖੂਨ ਦਾਨ ਕਰਕੇ ਮੁੰਡੇ ਨੇ ਬਹੁਤ ਵਧੀਆ ਰੀਤ ਪਾਈ ਹੈ। ਕੀ ਨਾਮ ਕੀ ਤੁਹਾਡਾ ਜੀ?
ਰੇਸ਼ਮ ਪਾਲ।
ਰੇਸ਼ਮ ਪਾਲ ਦੇ ਨਾਂ ਦੀ ਇੱਕ ਵਾਰ ਤਾੜੀਆਂ ਮਾਰ ਦਿਓ ਜੀ ਸਾਰੇ। ਅਸੀਂ ਇਹੋ ਲੋਕਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਵਹਿਮ ਆ ਕਿ ਜਦੋਂ ਆਪਾਂ ਖੂਨਦਾਨ ਕਰਦੇ ਹਾਂ ਵੀ ਸਾਨੂੰ ਕਿਸ ਤਰ੍ਹਾਂ ਦੀ ਕਮਜ਼ੋਰੀ ਹੋ ਜਾਂਦੀ ਆ, ਜਾਂ ਜਿਹੜੇ ਬੰਦੇ ਲੇਬਰ ਵਰਕ ਕਰਦੇ ਆ, ਜ਼ੋਰਦਾਰ ਕੰਮ ਕਰਦੇ ਆ, ਉਹਨਾਂ ਨੂੰ ਹੁੰਦਾ ਵੀ ਜੇ ਅਸੀਂ ਖੂਨਦਾਨ ਕਰਤਾ, ਸਵੇਰ ਨੂੰ ਅਸੀਂ ਕੰਮ ਕਰਨ ਜੋਗੇ ਜਾਂ ਖੇਤਾਂ ਜਾਂ ਮਿਹਨਤ ਕਰਨ ਜੋਗੇ ਨਹੀਂ ਰਵਾਂਗੇ। ਜਦ ਕਿ ਸਾਰੇ ਵਹਿਮ ਆ। ਖੂਨਦਾਨ ਕਰਨ ਤੋਂ ਬਾਅਦ 36 ਘੰਟਿਆਂ ਦੇ ਵਿੱਚ ਬਾਡੀ ਆਪਣੇ ਆਪ ਉਸ ਖੂਨ ਨੂੰ ਰਿਕਵਰ ਕਰਦੀ ਹੈ। ਸਗੋਂ ਖੂਨਦਾਨ ਕਰਨ ਦੇ ਕਈ ਫਾਇਦੇ ਵੀ ਹੁੰਦੇ ਵੀ ਜਿਹੜਾ ਬੰਦਾ ਖੂਨਦਾਨ ਕਰਦਾ, ਜੇ ਉਹਦਾ ਬੀਪੀ ਵੱਧਦਾ ਜਾਂ ਉਹਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਆ, ਉਹਦਾ ਖੂਨ ਫਿਲਟਰ ਹੋ ਜਾਂਦਾ। ਇਸ ਕਰਕੇ ਉਹਦਾ ਜਿਹੜਾ ਕਈ ਬਿਮਾਰੀਆਂ ਉਹਨਾਂ ਤੋਂ ਰਾਹਤ ਮਿਲਦੀ ਹੈ। ਸੋ ਮੈਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਦੁਨੀਆ ਤੇ ਸਭ ਤੋਂ ਵੱਡਾ ਜਿਹੜਾ ਦਾਨ ਆ, ਪੈਸੇ ਧੇਲੇ ਸੋਨਾ ਚਾਂਦੀ ਨਾਲੋਂ ਵੀ, ਉਹ ਖੂਨ ਦਾ ਦਾਨ ਆ, ਕਿਉਂਕਿ ਜਦੋਂ ਆਪਾਂ ਖੂਨ ਦਾਨ ਕਰਦੇ ਆ ਤੇ ਕਿਸੇ ਦੇ ਪਰਿਵਾਰ ਦੀ, ਕਿਸੇ ਜੀਅ ਦੀ ਜ਼ਿੰਦਗੀ ਬਚਦੀ ਆ, ਤੇ ਜਦੋਂ ਆਪਾਂ ਕਿਸੇ ਦੀ ਜ਼ਿੰਦਗੀ ਬਚਾਉਂਦੇ ਆ ਤੇ ਇਸ ਤੋਂ ਵੱਡਾ ਕੋਈ ਦਾਨ ਨਹੀਂ। ਸੋ ਸਾਰਿਆਂ ਨੂੰ ਇਹੋ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਆਪਣਾ ਸਹਿਯੋਗ ਪਾਓ।
ਤਹਿਸੀਲਦਾਰ ਸਾਹਿਬ, ਪੰਜਾਬ ਮੀਡਿਆ ਪ੍ਰੈਸ ਕਲੱਬ ਨਕੋਦਰ ਦਾ ਇਹ ਉਪਰਾਲਾ ਹੈਗਾ ਔਰ ਜਿਹੜੇ ਵੀ ਡੋਨਰ ਆ ਰਹੇ ਨੇ, ਰਕਤਦਾਨ ਦੇ ਰਹੇ ਨੇ, ਉਹਨਾਂ ਨੂੰ ਇੱਕ ਇੱਕ ਬੂਟਾ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹਦੇ ਬਾਰੇ ਕੀ ਕਹੋਗੇ?
ਕਿਉਂਕਿ ਜਿਹੜਾ ਆਪਾਂ ਬੂਟੇ ਲਗਾ ਰਹੇ ਹਾਂ ਅੱਜ ਕੱਲ੍ਹ ਨਾ, ਇਹ ਵੀ ਬਹੁਤ ਜ਼ਰੂਰਤ ਆ। ਜਿੰਨੀ ਦੇਸ਼ ਦੇ ਵਿੱਚ ਗਰਮੀ ਹੋ ਰਹੀ ਆ, ਜਿੰਨੀ ਆਪਾਂ ਪਿੱਛੇ ਜਿਹੇ ਹੁੰਮਸ ਪੈ ਰਿਹਾ ਸੀਗਾ, ਉਹਨਾਂ 'ਚ ਬੂਟੇ ਲਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੇ ਆਪਾਂ ਬੂਟੇ ਲਾਵਾਂਗੇ, ਉਨੀ ਦੇਸ਼ ਖੁਸ਼ਹਾਲੀ ਹੋਊਗੀ। ਪਰ ਮੈਂ ਜਿੱਥੇ ਤੁਸੀਂ ਜਿਹੜੇ ਡੋਨਰ ਨੂੰ ਇੱਕ ਇੱਕ ਬੂਟਾ ਦੇ ਰਿਹਾ, ਤੇ ਨਾਲ ਮੈਂ ਤੁਹਾਨੂੰ ਇੱਕ ਰਿਕੁਐਸਟ ਵੀ ਕਰ ਰਿਹਾ ਕਿ ਜਿਹੜਾ ਡੋਨਰ ਖੂਨਦਾਨ ਕਰਕੇ ਜਾਂਦਾ, ਉਹਨੂੰ ਇੱਕ ਦੁੱਧ ਦਾ ਗਲਾਸ ਤੇ ਇੱਕ ਬਿਸਕੁਟ ਦਾ ਪੈਕਟ ਵੀ ਦਿਓ।